ਉੱਘੇ ਕਵੀ Surjeet Patar ਦਾ ਅੱਜ ਪਾਰਥਿਕ ਸਰੀਰ ਘਰ ਤੋਂ ਰਵਾਨਾ ਹੋਇਆ। ਮਾਡਲ ਟਾਊਨ ਸ਼ਮਸ਼ਾਨ ਘਾਟ ਦੇ ਵਿੱਚ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ। ਮੁੱਖ ਮੰਤਰੀ ਭਗਵੰਤ ਮਾਨ ਸਮੇਤ ਤਮਾਮ ਰਾਜਨੀਤਿਕ ਆਗੂ ਉੱਥੇ ਮੌਜੂਦ ਰਹਿਣਗੇ। ਸੋ ਦੱਸ ਦਈਏ ਕਿ ਬੀਤੇ ਦਿਨੀ ਹੀ ਦਿਲ ਦਾ ਦੌਰਾ ਪੈਣ ਦੇ ਨਾਲ ਮਸ਼ਹੂਰ ਕਵੀ Surjeet Patar ਨੇ ਇਸ ਦੁਨੀਆ ਨੂੰ ਅਲਵਿਦਾ ਆਖ ਦਿੱਤਾ ਸੀ।
ਉਹ ਪ੍ਰਿੰਸ ਅੱਗੇ ਦੱਸ ਬਾਈ ਘੇਰਾ।
ਭਾਜੀ।
ਉਹ ਪ੍ਰਿੰਸ ਅੱਗੇ ਦੱਸ ਬਾਈ ਘੇਰਾ।
ਭਾਜੀ।